ਪਹਿਲਾਂ ਗੱਲਾਂ ਕਰ ਕਰ ਥੱਕਦੀ ਨਹੀਂ ਸੀ, ਹੁਣ ਮੁੱਕੀਆਂ ਨੀ। ਬੜਾ ਕੁਝ ਕਹਿ ਗਈਆਂ ਅੱਖਾਂ ਤੇਰੀਆਂ, ਜੋ ਅੱਜ ਝੁਕੀਆਂ ਨੀ। ਪਹਿਲਾਂ ਗੱਲਾਂ ਕਰ ਕਰ ਥੱਕਦੀ ਨਹੀਂ ਸੀ, ਹੁਣ ਗੱਲਾਂ ਮੁੱਕੀਆਂ ਨੀ। ਬੜਾ ਕੁਝ ਕਹਿ ਗਈਆਂ ਅੱਖਾਂ ਤੇਰੀਆਂ, ਜੋ ਅੱਜ ਝੁਕੀਆਂ ਨੀ। ਇਸ਼ਕ ਦੇ ਵਿਹੜੇ ਚੋਂ ਹੁਣ ਹੋਏ ਇਸ਼ਕ ਦੇ ਵਿਹੜੇ ਚੋਂ ਅੱਜ ਨੀ ਬੇਕਦਰੇ ਤਿਲਕੇਂਗੀ ਨੀ। ਵਿਛੜੇਂਗੀ ਵਿਛੜੇਂਗੀ ਬੇਕਦਰੇ ਨੀ ਹੁਣ ਵਿਛੜੇਂਗੀ। ਵਿਛੜੇਂਗੀ ਵਿਛੜੇਂਗੀ ਬੇਕਦਰੇ ਨੀ ਹੁਣ ਵਿਛੜੇਂਗੀ। ਤੇਰੇ ਮੇਰੇ ਵਿੱਚ ਕੋਈ ਆ ਗਿਆ ਲੱਗਦਾ ਹੋਰ ਕੁੜੇ, ਜਿਹੜੇ ਬੋਲ ਤੂੰ ਬੋਲਦੀ ਆਂ ਮੈਨੂੰ ਕਠੋਰ ਕੁੜੇ। ਤੇਰੇ ਮੇਰੇ ਵਿੱਚ ਕੋਈ ਆ ਗਿਆ ਤੇਰੇ ਮੇਰੇ ਵਿੱਚ ਕੋਈ ਆ ਗਿਆ ਲੱਗਦਾ ਹੋਰ ਕੁੜੇ। ਐਨੇ ਬੋਲਦੀ ਆਂ ਤੂੰ ਜਿਹੜੇ ਕੌੜੇ ਬੋਲ ਕੁੜੇ, ਐਨੇ ਬੋਲਦੀ ਆਂ ਤੂੰ ਜਿਹੜੇ ਕੌੜੇ ਬੋਲ ਕੁੜੇ ਨੀ, ਕੌੜੇ ਕੌੜੇ ਬੋਲ ਕੁੜੇ। ਓ ਮੈਨੂੰ ਲੱਗਦਾ ਹੋਰਾਂ ਵਰਗੀ ਹੋਏ ਓਏ, ਮੈਨੂੰ ਲੱਗਦਾ ਹੋਰਾਂ ਵਰਗੀ ਬੇਕਦਰੇ ਤੂੰ ਨਿਕਲੇਂਗੀ। ਵਿਛੜੇਂਗੀ ਵਿਛੜੇਂਗੀ ਬੇਕਦਰੇ ਨੀ ਵਿਛੜੇਂਗੀ। ਵਿਛੜੇਂਗੀ ਵਿਛੜੇਂਗੀ ਬੇਕਦਰੇ ਨੀ ਵਿਛੜੇਂਗੀ।
ਹਾਏ ਮੁਲਾਕਾਤ ਦੇ ਵੀ ਲਾਉਂਦੀ ਰਹੇ ਬਹਾਨੇ ਨੀ, ਅੱਜ ਕੱਲ੍ਹ ਏਦਾਂ ਲੰਘ ਜਾਵੇਂ ਜਿਵੇਂ ਹੋਣ ਬਗਾਨੇ ਨੀ। ਆ ਮੁਲਾਕਾਤ ਨੂੰ ਵੀ ਤੂੰ ਲਾਉਂਦੀ ਲੱਖ ਬਹਾਨੇ ਨੀ, ਅੱਜ ਕੱਲ੍ਹ ਇੰਜ ਲੰਘ ਜਾਣੇ ਹੋਣ ਬੇਗਾਨੇ ਨੀ। ਇਸ਼ਕ ਦੇ ਵਿਹੜੇ ਚੋਂ ਲੱਗਦਾ ਤਿਲਕੇਂਗੀ, ਵਿਛੜੇਂਗੀ ਵਿਛੜੇਂਗੀ ਵੇ ਕਦਰੇ ਨੀ ਤੂੰ ਵਿਛੜੇਂਗੀ। ਮੈਨੂੰ ਲੱਗਦਾ ਵਿਛੜੇਂਗੀ ਵੇ ਕਦਰੇ ਨੀ, ਹੁਣੀ ਮੈਨੂੰ ਛੱਡ ਕੇ ਜਾਵੇਂਗੀ। ਬੁੱਗਰਾਂ ਵਾਲੇ ਨੂੰ ਲੱਗਦਾ ਤੂੰ ਲੱਭਦੀ ਮੌਕਾ ਨੀ। ਆ ਆ ਬੁੱਗਰਾਂ ਵਾਲੇ ਨੂੰ ਲੱਗਦਾ ਤੂੰ ਲੱਭਦੀ ਮੌਕਾ ਨੀ। ਆਓ ਦੇ ਕੇ ਜਾਵੇਂਗੀ ਨੀਟੂ ਨੂੰ ਚੰਦਰੀਏ ਧੋਖਾ ਨੀ, ਦੇ ਕੇ ਜਾਵੇਂਗੀ ਨੀਟੂ ਨੂੰ ਨੀਟੂ ਨੂੰ ਧੋਖਾ ਨੀ। ਹੋਰਾਂ ਵਰਗੀ ਬੇਕਦਰੇ ਹੋਰਾਂ ਵਰਗੀ ਬੇਕਦਰੇ ਵੇ ਕਦਰ ਨਿਕਲੇਗੀ, ਵਿਛੜੇਂਗੀ ਵਿਛੜੇਂਗੀ ਵੇ ਕਦਰੇ ਨੀ ਤੂੰ ਵਿਛੜੇਂਗੀ, ਵਿਛੜੇਂਗੀ ਵਿਛੜੇਂਗੀ ਵੇ ਕਦਰੇ ਨੀ ਤੂੰ ਵਿਛੜੇਂਗੀ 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 ਵਿਛੜੇਂਗੀ। ਧੰਨਵਾਦ ਵੀਰੇ, ਦੱਬ ਕੇ ਸਪੋਰਟ ਕਰੋ, ਮੇਰਾ ਵੀਰ ਬਣ ਕੇ ਫੋਲੋ ਜ਼ਰੂਰ ਕਰੋ ਯਾਰ।